ਰੈਡੀ। ਵੱਖ-ਵੱਖ ਸਮਾਗਮਾਂ ਅਨੁਸਾਰ ਬੋਲਣ ਵਾਲੇ ਬੁਲਾਰਿਆਂ ਦੀ ਗਿਣਤੀ ਕਰਨੀ ਤਾਂ ਬੜੀ ਭਾਰੀ ਹੈ, ਪਰ ਸ਼ਰਧਾ ਦੇ ਫੁੱਲ ਅਤੇ ਸ਼ਰਧਾਂਜਲੀਆਂ ਭੇਟ ਕਰਨ ਵਾਲਿਆਂ ਦੇ ਬੜੇ ਅਚਰਜ ਕਿੱਸੇ ਸੁਣਨ ਅਤੇ ਵੇਖਣ ਨੂੰ ਮਿਲਦੇ ਹਨ ਡੰਡੀ। ਹੋਇਆ ਇਸ ਤਰ੍ਹਾਂ ਕਿ ਨਿਮਾਣਾ ਸਿਉਂ ਦੇ ਇੱਕ ਸਾਥੀ ਦੀ ਪਤਨੀ ਸਵਰਗਵਾਸ ਹੋ ਗਈ ਡੰਡੀ। ਦੋਹਾਂ ਜੀਆਂ ਦਾ ਆਪਸ ਵਿੱਚ ਅਥਾਹ ਪਿਆਰ ਹੋਣ ਕਰਕੇ ਨਿਮਾਣੇ ਦੇ ਸਾਥੀ ਨੇ ਆਪਣੀ ਪਤਨੀ ਦੀ ਬਰਸੀ ਹਰ ਸਾਲ ਮਨਾਇਆ ਕਰਨੀ ਡੰਡੀ। ਸ਼ਰਧਾ ਦੇ ਫੁੱਲ ਅਤੇ ਸ਼ਰਧਾਂਜਲੀਆਂ ਭੇਟ ਕਰਨ ਵਾਲੇ ਸੱਜ-ਫੱਬ ਸਾਉਣ ਦੇ ਮਹੀਨੇ ਨਿਕਲਣ ਵਾਲੇ ਡੱਡੂਆਂ ਵਾਂਗ ਆਣ ਸਿਰੀਆਂ ਕੱਢਦੇ ਡੰਡੀ। ਨਿਮਾਣਾ ਵੀ ਇੱਕ ਸ਼ਰਧਾਂਜਲੀ ਸਮਾਗਮ ਵਿੱਚ ਹਾਜ਼ਰ ਸੀ ਡੰਡੀ। ਸਟੇਜ ਸਕੱਤਰ ਨੇ ਪੰਦਰਾਂ-ਵੀਹ ਮਿੰਟ ਆਪਣੇ ਸੋਹਲੇ ਗਾਉਣ ਤੋਂ ਬਾਅਦ ਨਾਲ ਹੀ ਬੇਨਤੀ ਕੀਤੀ ਕਿ ਬੁਲਾਰਿਆਂ ਦੀ ਸੂਚੀ ਲੰਮੀ ਹੋਣ ਕਰਕੇ ਦੋ-ਤਿੰਨ ਮਿੰਟ ਤੋਂ ਵੱਧ ਸਮਾਂ ਨਾ ਲਾਇਆ ਜਾਵੇ ਡੰਡੀ। ਫਿਰ ਉਸ ਨੇ ਪਹਿਲੇ ਬੁਲਾਰੇ ਨੂੰ ਸੱਦਾ ਦਿੱਤਾ ਡੰਡੀ। ਉਹ ਉਦਾਸੀ ਭਰਿਆ ਮੂੰਹ ਬਣਾ ਕੇ ਬੋਲਿਆ, "ਵੇਖੋ ਜੀ, ਜਾਣਾ ਤਾਂ ਦੁਨੀਆਂ ਤੋਂ ਸਾਰਿਆਂ ਨੇ ਹੈ, ਪਰ ਆਪਣੀ ਪਤਨੀ ਦੀ ਬਰਸੀ ਮਨਾਉਣ ਦਾ ਸੁਭਾਗ ਬਹੁਤ ਘੱਟ ਲੋਕਾਂ ਨੂੰ ਪ੍ਰਾਪਤ ਹੁੰਦਾ ਡੰਡੀ। ਸੰਸਾਰ ਵਿੱਚ ਇਹਨਾਂ ਵਰਗੇ ਕਰਮਾਂ-ਭਾਗਾਂ ਵਾਲੇ ਬਹੁਤ ਘੱਟ ਲੋਕ ਹਨ, ਜਿਹੜੇ ਆਪਣੀਆਂ ਪਤਨੀਆਂ ਦੀਆਂ ਬਰਸੀਆਂ ਮਨਾਉਂਦੇ ਹਨ ਡੰਡੀ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਹ ਹਰ ਸਾਲ ਆਪਣੀ ਪਤਨੀ ਦੀ ਬਰਸੀ ਇਸੇ ਤਰ੍ਹਾਂ ਮਨਾਉਂਦੇ ਰਹਿਣ ਡੰਡੀ। ਆਓ ਪ੍ਰਣ ਕਰੀਏ ਕਿ ਅਸੀਂ ਵੀ ਇਹਨਾਂ ਦੇ ਪਾਏ ਪੂਰਨਿਆਂ ਉੱਤੇ ਰੈਡੀ ਚੱਲਣ ਯੋਗ ਹੋਈਏ ਡੰਡੀ। ਨਿਮਾਣਾ ਵਿਸ਼ਲੇਸ਼ਣ ਕਰਦਾ ਸੋਚਦਾ ਕਿ ਇਹ ਬੁਲਾਰਾ ਬੋਲ ਕੀ ਗਿਆ? ਪਰ ਤੁਰੰਤ ਸਟੇਜ ਸਕੱਤਰ ਨੇ ਬੁਲਾਰੇ ਦੀ ਸਿਫ਼ਤ ਕਰਦਾ ਇੱਕ ਸ਼ੇਅਰ ਸੁਣਾ ਕੇ ਨਿਮਾਣੇ ਦੀ ਸੋਚ ਦਾ ਰੁਖ਼ ਬਦਲ ਦਿੱਤਾ ਡੰਡੀ। ਇੱਕ ਹੋਰ ਬੁਲਾਰੇ ਨੇ ਸ਼ਰਧਾਂਜਲੀ ਸਮਾਗਮ ਨਾਲੋਂ ਹਟ ਕੇ ਹੀ ਕੋਈ ਵੱਖਰੀ ਜਿਹੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ ਡੰਡੀ।
ਜਿਸ ਦਾ ਸਮਾਗਮ ਨਾਲ ਕੋਈ ਲੈਣ-ਦੇਣ ਨਹੀਂ ਸੀ ਡੰਡੀ। ਬੋਲਣ ਵਾਲਾ ਭਾਰਤ-ਪਾਕ ਵੰਡ ਦੇ ਸਮੇਂ ਦੇ ਸੰਤਾਪ ਅਤੇ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰ ਗਿਆ ਡੰਡੀ। ਸਟੇਜ ਸਕੱਤਰ ਹਰ ਵਾਰ ਆਪਣੇ ਆਪ ਨੂੰ ਨਾਚੀਜ਼ ਜਿਹਾ ਕਹਿ ਕੇ ਬੁਲਾਰੇ ਦੇ ਪੁਲ ਬੰਨ੍ਹ ਦਸ ਮਿੰਟ ਖਾ ਜਾਂਦਾ ਡੰਡੀ। ਨਵਾਂ ਬੁਲਾਰਾ ਕਿਸੇ ਯੂਨੀਅਨ ਦਾ ਲੀਡਰ ਜਾਪਦਾ ਸੀ ਡੰਡੀ। ਉਹ ਆਪਣੀ ਯੂਨੀਅਨ ਦੀਆਂ ਪਿਛਲੀਆਂ ਪੰਜਾਹ ਸਾਲ ਪੁਰਾਣੀਆਂ ਗੱਲਾਂ ਅਤੇ ਪ੍ਰਾਪਤੀਆਂ ਦੀ ਝੜੀ ਲਾ ਬੈਠਾ ਡੰਡੀ। ਧਰਨਿਆਂ ਤੋਂ ਜੇਲ੍ਹਾਂ ਦੀਆਂ ਕਹਾਣੀਆਂ ਸੁਣਾਉਣ ਤੋਂ ਬਾਅਦ ਇੱਕ ਸਤਰ ਬੋਲੀ, "ਮੈਂ ਆਪਣੇ ਅਤੇ ਆਪਣੀ ਪਾਰਟੀ ਵੱਲੋਂ ਇਹਨਾਂ ਦੀ ਪਤਨੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਡੰਡੀ। ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਡੰਡੀ।" ਇਹ ਬੋਲ ਸੁਣ ਕੇ ਤਾਂ ਨਿਮਾਣੇ ਦੀ ਰੂਹ ਝੰਜੋੜੀ ਗਈ। ਜਦੋਂ ਬੁਲਾਰਾ ਉਹਨਾਂ ਦੀ ਥਾਂ ਇਹਨਾਂ ਇੰਨਾ ਬੋਲ ਗਿਆ ਡੰਡੀ। ਇੱਕ ਬੁਲਾਰੇ ਨੇ ਤਾਂ ਰੰਗ ਹੀ ਲਾਹ ਦਿੱਤਾ ਡੰਡੀ। ਕਹਿਣ ਲੱਗਾ ਕਿ ਇਹੋ ਜਿਹੇ ਪਤੀ ਰੱਬ ਸਾਰਿਆਂ ਨੂੰ ਦੇਵੇ, ਜਿਹੜੇ ਆਪਣੀ ਪਤਨੀ ਨੂੰ ਦੁਨੀਆਂ ਤੋਂ ਤੁਰ ਜਾਣ ਬਾਅਦ ਵੀ ਸਾਲ ਬਾਅਦ ਸਮਾਗਮ ਕਰਵਾ ਕੇ ਯਾਦ।